ਸਥਾਨਕ ਗਊਸ਼ਾਲਾ ਲਿੰਕ ਰੋਡ ਤੇ ਉਸ ਵੇਲੇ ਵੱਡਾ ਹਾਦਸਾ ਹੋਣੋਂ ਟਲ ਗਿਆ, ਜਦ ਲੋਕਾਂ ਦੀ ਜਾਗਰੂਕਤਾ ਕਰਕੇ ਉੱਥੇ ਲੋਕਾਂ ਨੂੰ ਰੋਕ ਦਿੱਤਾ ਗਿਆ ਅਤੇ ਪੇ ਬੈਰੀਕੇਡ ਲਗਾ ਦਿੱਤੇ ਗਏ। ਜ਼ਿਕਰਯੋਗ ਹੈ ਕਿ ਗਊਸ਼ਾਲਾ ਲਿੰਕ ਰੋਡ ਤੇ ਤਿੰਨ ਤੋਂ ਚਾਰ ਮਹੀਨੇ ਪਹਿਲਾਂ ਵੀ ਸੀਵਰੇਜ ਬੈਠ ਗਿਆ ਸੀ। ਅਧਿਕਾਰੀਆਂ, ਨਗਰ ਕੌਂਸਲ ਕਰਮਚਾਰੀਆਂ ਅਤੇ ਠੇਕੇਦਾਰਾਂ ਵੱਲੋਂ ਇਸ ਨੂੰ ਰਿਪੇਅਰ ਕੀਤਾ ਗਿਆ ਸੀ, ਪਰ ਮੌਕੇ ਤੇ ਪੁੱਜੇ ਨਗਰ ਕੌਂਸਲ ਦੇ ਅਧਿਕਾਰੀਆਂ ਦਾ ਕਹਿਣਾ ਕਿ ਲਾਈਨ ਕਾਫੀ ਪੁਰਾਣੀ ਹੋ ਗਈ ਹੈ, ਅੱਗੇ ਵੀ ਰਿਪੇਅਰ ਕੀਤੀ ਗਈ ਸੀ, ਥਾਂ ਥਾਂ ਤੋਂ ਪੈਂਚਰ ਲਾਉਣ ਦੀ ਬਜਾਏ ਸਾਰੀ ਲਾਈਨ ਨਵੀਂ ਪਾਈ ਜਾਵੇ। ਹੋਰ ਉੱਥੇ ਲੋਕਾਂ ਦਾ ਕੀ ਕਹਿਣਾ ਹੈ ਅਤੇ ਨਗਰ ਕੌਂਸਲ ਅਧਿਕਾਰੀਆਂ ਦਾ ਕੀ ਕਹਿਣਾ ਹੈ?
ਇਕੱਠੇ ਜੀ ਆ ਸੀਵਰੇਜ ਬਹਿ ਗਿਆ ਥੱਲੇ ਤੇ ਬਹੁਤ ਵੱਡਾ ਖੱਡਾ ਹੋਇਆ ਪਿਆ। ਇਹ ਤਾਂ ਚਲੋ ਭੋਲੇਨਾਥ ਦੀ ਕਿਰਪਾ ਵੀ ਕੋਈ ਡਿੱਗਿਆ ਨਹੀਂ ਵਿੱਚ, ਤੇ ਜੇ ਅਗਰ ਸਾਰਾ ਥੱਲੇ ਤੱਕਰ ਬੈਠਾ ਪਿਆ ਤੇ ਆ ਕੇ ਕਮੇਟੀ ਵਾਲੇ ਆਣ ਤੇ ਇਹਦਾ ਕੋਈ ਕਰਨ ਇਲਾਜ।
ਕਮੇਟੀ ਵਾਲੇ ਮੌ- ਅ, ਮੌਕੇ ਤੇ ਆਏ ਨੇ, ਉਹਨਾਂ ਵੱਲੋਂ ਕੀ ਕੀਤਾ ਜਾ ਰਿਹਾ ਜੀ?
ਉਹਨਾਂ ਨੂੰ ਤਾਂ ਅਜੇ ਤੱਕ ਕੋਈ ਗੱਲ ਨਹੀਂ ਸਾਡੀ ਹੋਈ। ਇਹ ਤਾਂ ਅਚਾਨਕ ਅਸੀਂ ਤਾਂ ਦੇਖਿਆ ਵੀ ਇਹ ਤਾਂ ਨੁਕਸਾਨ ਹੀ ਬੜਾ ਤਗੜਾ ਹੋ ਜਾਣਾ ਸੀ ਜੀ। ਜੇ ਅਗਰ ਗੱਡੀ ਕੋਈ ਆਂਦੀ, ਗੱਡੀ ਡਿੱਗ ਜਾਣੀ ਸੀ ਜਾਂ ਮੋਟਰਸਾਈਕਲ ਡਿੱਗ ਜਾਂਦਾ, ਬੰਦਾ ਮਰ ਜਾਣਾ ਸੀ। ਇਹਦਾ ਤੁਰੰਤ ਇੰਤਜ਼ਾਮ ਕਰਨ।
ਕਾਫੀ ਲੰਮੇ ਸਮੇਂ ਤੋਂ ਜਿਹੜੀ ਇਹ ਸੜਕ ਖਰਾਬ ਹੈ, ਨਹੀਂ ਬਣੀ।
ਖਰਾਬ ਹੈ ਜੀ, ਇਹ ਸੜਕ ਦਾ ਇਹਨਾਂ ਨੇ ਕੋਈ ਸੋਚਿਆ ਹੀ ਕੋਈ ਨਹੀਂ ਜੀ, ਠੀਕ ਹੈ ਨਾ? ਕੋਈ ਵੀ ਸਰਕਾਰ ਆਂਦੀ ਹੈ, ਉਹ ਗਰੀਬਾਂ ਦੀ ਬਸਤੀ 'ਚ ਜਿਹੜੀ ਸੜਕ ਹੁੰਦੀ ਉਹਦਾ ਕਰਦੇ ਹੀ ਨਹੀਂ ਕੁਛ, ਠੀਕ ਹੈ ਨਾ? ਜੇ ਕੋਈ ਅਮੀਰਾਂ ਦੀ ਬਸਤੀ 'ਚ ਕੋਈ ਮਾੜੀ ਜਿਹੀ ਨਾਲ ਟੁੱਟ ਜੇ, ਉਦੋਂ ਨਾਲ ਦੀ ਨਾਲ ਰਿਪੇਅਰਿੰਗ ਹੋ ਜਾਂਦੀ। ਇਹ ਗਰੀਬਾਂ ਦੀ ਬਸਤੀ, ਇੱਥੇ ਹੋਣਾ ਹੀ ਨਹੀਂ ਸੁਧਾਰ ਤੇ ਨਾ ਹੀ ਕਿਸੇ ਸਰਕਾਰ ਨੇ ਕਰਨਾ, ਠੀਕ ਹੈ ਨਾ ਜੀ? ਹੁਣ ਇੱਥੇ ਜੇ ਕੋਈ ਬੰਦਾ ਇੱਕ ਡਿੱਗ ਜਵੇ, ਕੋਈ ਗੱਡੀ ਡਿੱਗ ਗਈ, ਨਾ ਤਾਂ ਗੱਡੀ ਲੱਭਣੀ ਨਾ ਬੰਦਾ ਲੱਭਣਾ ਜੀ। ਤੇ ਹੁਣ ਵੀ ਇੱਥੇ ਮਾੜਾ ਮੋਟਾ ਬਾਹਮਣ ਪੋਚਾ ਲਾ ਜਾਣਗੇ, ਪਰ ਉਹਨਾਂ ਨੇ ਕੰਪਲੀਟ ਕੰਮ ਨਹੀਂ ਕਰਨਾ ਜੀ, ਠੀਕ ਹੈ ਨਾ? ਤੇ ਸਾਡੀ ਬੇਨਤੀ ਹੈਗੀ ਆ ਵੀ ਇਹ ਇਹਨਾਂ ਦੇ ਇਹ ਜਿਹੜੀ ਸਰਕਾਰ ਹੈਗੀ ਆ ਜਾਂ ਨਗਰਪਾਲਿਕਾ, ਇਹਨਾਂ ਦੇ ਪੱਤਰਕਾਰਾਂ ਤੁਸੀਂ ਹੈਗੇ ਆਏ ਤੇ ਇਹਨਾਂ ਨੂੰ ਧੱਸ ਕੇ ਜਰਾ ਕਹੋ ਵੀ ਇਹਨਾਂ ਇੰਤਜ਼ਾਮ ਕੀਤਾ ਜਾਏ। ਜੇ ਬੰਦਾ ਮਰ ਗਿਆ ਤਾਂ ਫਿਰ ਇੱਕ ਇਹ ਸਰਕਾਰ ਹੀ ਜ਼ਿੰਮੇਵਾਰ ਹੋਊ।
ਅ, ਪਸ਼ੂ ਵੀ ਦੇਖੇ ਜਾ ਰਹੇ ਆ ਬੈਕ ਅ, ਕੈਮਰੇ ਅ,
ਆਹ ਤੇ ਇਹਨਾਂ ਪਸ਼ੂ ਬੈਠੇ ਜੀ ਸੜਕ ਦੇ ਉੱਤੇ, ਰੋਡ ਦੇ ਉੱਤੇ ਬੈਠੇ ਹੋਏ ਆ, ਹੈ ਟ੍ਰੈਫਿਕ ਜਾਮ ਹੋ ਜਾਂਦਾ ਵਿੱਚ, ਤੇ ਬੰਦਾ ਵੀ ਇਸ ਰੋਡ ਤੇ ਇਹ ਪਸ਼ੂਆਂ ਨੇ ਚੱਕ ਕੇ ਮਾਰਿਆ ਬੰਦੇ ਨੂੰ, ਹੈ ਉਹ ਵਿਚਾਰਾ ਬੜਾ ਮੁਸ਼ਕਲ ਬਚਿਆ।
ਇੱਥੇ ਰੋਜ਼ ਟ੍ਰੈਫਿਕ ਜਾਮ ਹੁੰਦਾ। ਦਸ
ਇਹਨਾਂ ਦਾ ਵੀ ਇੰਤਜ਼ਾਮ ਕੀਤਾ ਜਾਵੇ।
ਦਸ ਦਿਨ ਹੋ ਗਏ ਨੇ, ਦਸ ਦਿਨ ਇੱਥੇ ਪਸ਼ੂਆਂ ਦੇ ਵਿੱਚ ਲੜਾਈ ਹੋਈ ਸੀ।
ਹੂੰ
ਉਹ ਬੰਦਾ ਵਿਚਾਰਾ ਚੰਡੀਗੜ੍ਹ ਦੇ ਵਿੱਚ ਹੈਗਾ, ਹਾਲੇ ਪੀਜੀਆਈ ਦਾਖਲ ਹੈਗਾ ਉਹ। ਉਹਨੂੰ ਉਧਰ ਚੱਕ ਕੇ ਮਾਰਿਆ ਤੇ ਉਹਦੇ ਸਿਰ ਵਿਚਾਰਾ ਖੋਲ ਦਿੱਤਾ, ਵਿਚਾਰਾ ਉਹ ਬੇਹੋਸ਼ ਹੋ ਗਿਆ ਸੀ ਇੱਕਦਮ ਹੀ। ਰਾਤ ਦਾ ਟਾਈਮ ਹੈਗਾ, ਪਸ਼ੂ ਆਪਸ ਚ ਲੜਦੇ ਪਏ ਸੀ ਤੇ ਉਹਨੂੰ ਵਿੱਚੇ ਘਸੀਟ ਲਿਆ।
ਵਾਲਾ ਚ ਬਹਿ ਜੂਗੀ ਇਹ।
ਜੀ।
ਇਸ ਪਸ਼ੂਆਂ ਦੇ ਵੀ ਬਾਰੇ ਕੁਝ ਕੀਤਾ ਜਾਵੇ, ਇਹ ਤਾਂ ਸਾਰਾ ਕੁਝ ਸਾਰਾ ਕੁਝ ਇੱਥੇ ਸਹੀ ਕੀਤਾ ਜਾਵੇ, ਪਸ਼ੂਆਂ ਨੂੰ ਚੁਕਾਇਆ ਜਾਵੇ ਇੱਥੋਂ।
ਐ ਨਾ ਲਾ ਦਈਏ, ਐਵੇਂ ਨਾ ਲਾ ਦਈਏ, ਐਵੇਂ ਲਾ ਦੋ, ਐ ਲਾ ਦੇ, ਬਹਿ ਜੂਗੀ। ਹਾਂਜੀ।
ਧੰਨਵਾਦ ਜੀ। ਤਾਂ ਦੇਖ ਰਹੇ ਹੋ ਦੋ- ਜਿਹੜੇ ਕਿ ਇਹ ਇੱਥੋਂ ਦੇ ਲੋਕ ਨੇ, ਉਹਨਾਂ ਵੱਲੋਂ ਰਸਤਾ ਬੰਦ ਕਰ ਦਿੱਤਾ ਗਿਆ ਹੈ ਤਾਂ ਤਾਂ ਜੋ ਜਿਹੜੀ ਕੋਈ ਘਟਨਾ ਨਾ ਹੋ ਸਕੇ। ਤੁਸੀਂ ਦੇਖ ਰਹੇ ਹੋ ਇਸ ਵਕਤ ਲਾਈਵ ਫਾਜ਼ਿਲਕਾ ਦੇ ਗਊਸ਼ਾਲਾ ਲਿੰਕ ਰੋਡ ਦੀ ਇਹ ਮੈਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਜਿੱਥੇ ਇੱਕ ਸੀਵਰੇਜ ਦਾ ਜਿਹੜਾ ਕਿ ਹੋਲ ਟੁੱਟ ਚੁੱਕਿਆ ਹੈ, ਸੜਕ ਅੰਦਰ ਧੱਸ ਚੁੱਕੀ ਹੈ। ਤੁਹਾਨੂੰ ਦਿਖਾ ਰਹੇ ਹਾਂ ਲੋਕਾਂ ਵੱਲੋਂ ਜਿਹੜੇ ਕਿ ਬੈਰੀਕੇਡ ਲਗਾਏ ਜਾ ਰਹੇ ਹਨ। ਮੌਕੇ ਤੇ ਨਗਰ ਕੌਂਸਲ ਦੇ ਅਧਿਕਾਰੀ ਵੀ ਇੱਥੇ ਪਹੁੰਚੇ ਹਨ, ਗੱਲਬਾਤ ਉਹਨਾਂ ਨਾਲ ਵੀ ਕਰਾਂਗੇ। ਤੁਸੀਂ ਨਗਰ ਕੌਂਸਲ ਦੇ ਅਧਿਕਾਰੀ ਹੋ, ਇੱਥੇ ਪਹੁੰਚੇ ਹੋ, ਲੋਕਾਂ ਵੱਲੋਂ ਤੁਹਾਨੂੰ ਕਾਲ ਕੀਤੀ ਗਈ ਸੀ ਜਿਹੜਾ ਕਿ ਸੜਕ ਸੀਵਰੇਜ ਦਾ ਢੱਕਣ ਜਿਹੜਾ ਧੱਸ ਚੁੱਕਿਆ ਜੀ।
ਹਾਂਜੀ ਹਾਂਜੀ ਅਸੀਂ ਇਹ ਮੌਕਾ ਦੇਖਣ ਆਏ ਸੀ, ਸਾਨੂੰ ਪਤਾ ਚੱਲਿਆ ਸੀ ਵੀ ਲਾਈਨ ਇੱਥੇ ਖੱਡਾ ਵੱਜ ਗਿਆ, ਸੀਵਰ ਦੀ ਲਾਈਨ ਜਿਹੜੀ ਬੈਠ ਗਈ ਹੈ।
ਹਾਂਜੀ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਲਾਈਨ ਜਿਹੜੀ ਕਾਫੀ ਪੁਰਾਣੀ ਹੋ ਚੁੱਕੀ ਹੈ, ਅੱਗੇ ਵੀ ਰਿਪੇਅਰ ਕੀਤੀ ਸੀਗੀ ਤੇ ਦੁਬਾਰਾ ਫਿਰ ਲਾਈਨ ਇਹ ਡੈੱਡ ਹੋ ਗਈ ਹੈ। ਉਹਦੇ ਕਾਰਨ ਜਿਹੜਾ ਬੇਨ ਹੋਲ ਜਿਹੜੀ ਜਗ੍ਹਾ ਬੈਠ ਗਈ ਹੈ ਤੇ ਜਿਹੜੇ ਸਾਡੇ ਉੱਚ ਅਧਿਕਾਰੀ ਆ, ਅਸੀਂ ਉਹਨਾਂ ਨੂੰ ਜਾਣਕਾਰੀ ਦੇਵਾਂਗੇ ਤੇ ਜਲਦੀ ਤੋਂ ਜਲਦੀ ਕੋਸ਼ਿਸ਼ ਕਰਾਂਗੇ ਇਹਨੂੰ ਰਿਪੇਅਰ ਕਰਾਇਆ ਜਾਵੇ ਤੇ ਰਸਤਾ ਚਾਲੂ ਕੀਤਾ ਜਾਵੇ।
ਹੂੰ ਕੀ ਨਾਮ ਹੈ ਤੁਹਾਡਾ ਜੀ?
ਤੇ ਜਿਹੜੇ ਮੇਰਾ ਨਾਮ ਗੁਰਤੇਜ ਸਿੰਘ, ਸੀਵਰੇਜ ਇੰਚਾਰਜ ਹੈ ਜੀ।
ਜੀ, ਇਹ ਹੁਣ ਕਿੰਨਾ ਕੁ ਸਮਾਂ ਲੱਗੇਗਾ ਜੀ ਇਸ ਨੂੰ ਸਹੀ ਹੋਣ?
ਸਮਾਂ ਤਾਂ ਹੀ ਲੱਗੂਗਾ ਜੇ ਮੰਨ ਲਓ ਮੰਡੇ ਅੱਜ ਦੇਖਦੇ ਹਾਂ ਅਸੀਂ ਇੱਕ ਵਾਰੀ, ਜੇ ਕੋਈ ਮਿਲ ਗਿਆ ਠੇਕੇਦਾਰ ਦੇ ਵੀ ਮੰਨ ਲਓ ਕਿਸੇ ਦੇ ਜ਼ਿੰਮੇ ਲਾਉਣੇ ਆ, ਕੋਈ ਲੇਬਰ ਦਾ ਅਰੇਂਜਮੈਂਟ ਕਰਨਾ ਹੁੰਦਾ, ਕੋਈ ਹੋਰ ਵੀ ਹੁੰਦਾ, ਦੇਖਣਾ ਹੁੰਦਾ, ਮੌਕਾ ਦੇਖਦੇ ਅਧਿਕਾਰੀ ਉਹਨਾਂ ਦੇ।
ਇਹਦਾ ਪੱਕਾ ਹੱਲ ਕੀ ਹੈ ਤੁਹਾਡੇ ਅਨੁਸਾਰ ਜੀ?
ਪੱਕਾ ਹੱਲ ਤਾਂ ਇਹ ਲਾਈਨ ਸਾਰੀ ਹੈ ਜਿਹੜੀ ਡੈਮੇਜ ਹੋ ਚੁੱਕੀ ਹੈ ਜੀ।
ਜੀ
ਇਹ ਲਾਈਨ ਜਿੰਨੀ ਦੇਰ ਤੱਕ ਨਵੀਂ ਨਹੀਂ ਪੈ ਸਕਦੀ, ਮੰਨ ਲਓ ਇਹਨੂੰ ਰਿਪੇਅਰ ਕਰਾਂਗੇ, ਅੱਗੇ ਜੋੜਾਂਗੇ ਦੁਬਾਰਾ, ਫੇਰ ਵੀ ਕਿਤੋਂ ਅੱਗੋਂ ਹੋਰ ਵੀ ਕਿਤੋਂ ਵੀ ਬੈਠ ਸਕਦੀ ਹੈ। ਇਹ ਇਹ ਲਾਈਨ ਜਿਹੜੀ ਕਾਫੀ ਪੁਰਾਣੀ ਹੋ ਚੁੱਕੀ ਹੈ, ਇਹਦੇ ਕਾਰਨ ਹੀ ਇਹ ਲਾਈਨ ਜਗ੍ਹਾ ਜਗ੍ਹਾ ਤੋਂ ਬੈਠ ਰਹੀ ਹੈ ਵਾਰੀ ਵਾਰੀ, ਇਹੀ ਕਾਰਨ ਹੈ ਇਹਦਾ ਜੀ।
ਠੀਕ ਹੈ, ਧੰਨਵਾਦ ਜੀ।
ਹਾਂ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।